ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ। ਸ਼ਰਨ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ ਭਗਤ ਵਛਲ, ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੋਦ ਹਜ਼ੂਰੀ ਦੇ ਵਿੱਚ ਗੁਰੂ ਸ਼ਬਦ ਨਾਲ ਜੁੜ ਬੈਠੀ ਸਾਧ ਸੰਗਤ ਜੀ, ਆਪਣੇ ਜੀਵਨ ਦੇ ਅਨਮੋਲ ਸਵਾਸਾਂ ਨੂੰ, ਆਪਣੀ ਦੇਹੀ ਨੂੰ, ਜੀਵਨ ਦੇ ਅਨਮੋਲ ਸਮੇਂ ਨੂੰ ਲੇਖੇ ਵਿੱਚ ਆਪਾਂ ਸਾਰੇ ਹੀ ਗੁਰੂ ਦੀ ਕਿਰਪਾ ਦੇ ਨਾਲ ਲਾ ਰਹੇ ਹਾਂ ਔਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਸਮਾਂ ਬਤੀਤ ਕਰਕੇ ਇਸ ਸਮੇਂ ਨੂੰ ਬਹੁਤ ਜ਼ਿਆਦਾ ਕੀਮਤੀ ਬਣਾ ਰਹੇ ਹਾਂ, ਜਿਸ ਦੀ ਕੋਈ ਕੀਮਤ ਨਹੀਂ ਹੈ, ਜਿਸ ਦਾ ਕੋਈ ਮੁੱਲ ਨਹੀਂ ਹੈ, ਜਿਸ ਦੀ ਕੋਈ ਵੀ ਕੀਮਤ ਅਦਾ ਨਹੀਂ ਕਰ ਸਕਦਾ। ਇਹ ਸਮਾਂ ਜਿਹੜਾ, ਇਹਨੂੰ ਅਨਮੋਲ ਕਹਿੰਦੇ ਆ। ਤੇ ਸੱਚੇ ਪਾਤਸ਼ਾਹ ਦੀ ਜਿਹੜੀ ਬਖਸ਼ਿਸ਼ ਹੈ, ਉਹ ਤੇ ਆਪਾਂ ਰੋਜ਼ ਸਰਵਣ ਕਰਦੇ ਹਾਂ, ਉਹ ਤੇ ਹੁੰਦੀ ਹੀ ਅਨਮੋਲ ਹੈ। ਕਿੰਨੀ ਕੁ ਅਨਮੋਲ ਹੁੰਦੀ ਹੈ, ਇਹ ਵੀ ਨਹੀਂ ਆਪਾਂ ਕਹਿ ਸਕਦੇ, ਦੱਸ ਸਕਦੇ। ਕਿੰਨੀ ਜ਼ਿਆਦਾ ਹੁੰਦੀ ਹੈ, ਕਿੰਨੀ ਵੱਡੀ ਬਖਸ਼ਿਸ਼ ਹੁੰਦੀ ਹੈ, ਇਹ ਵੀ ਆਪਾਂ ਕੋਈ ਦੱਸ ਨਹੀਂ ਸਕਦੇ। ਇਹ ਤੇ ਆਪਾਂ ਮਹਿਸੂਸ ਕਰ ਸਕਦੇ ਹਾਂ। ਸਾਰਿਆਂ ਦੇ ਉੱਪਰ ਮਹਾਰਾਜ ਜੀ ਆਪਣੀ ਬਖਸ਼ਿਸ਼ ਨਜ਼ਰ ਜਿਹੜੀ ਹੈ, ਉਹ ਕਰਦੇ ਨੇ। ਸਭ ਹੀ ਉੱਪਰ ਨਦਰ ਪ੍ਰਭ ਤੇਰੀ, ਕਿਸੇ ਥੋੜੀ ਕਿਸੇ ਹੈ ਘਨੇਰੀ। ਹਾਂ, ਹਰ ਇੱਕ ਦੇ ਉੱਪਰ ਹੈ। ਸੋ ਜਿਹੜਾ ਆਗਿਆਕਾਰ ਹੁੰਦਾ ਹੈ, ਉਹਦੇ ਤੇ ਬੜੀ ਨਜ਼ਰ ਜਿਹੜੀ ਹੈ, ਉਹ ਖਾਸ ਹੁੰਦੀ ਹੈ, ਖਾਸ। ਕਲਾਸ ਦੇ ਵਿੱਚ ਜਿਹੜਾ ਮੋਨੀਟਰ ਹੁੰਦਾ ਹੈ ਜਾਂ ਕੋਈ ਹੈੱਡ ਗਰਲ ਜਾਂ ਹੈੱਡ ਬੁਆਏ ਹੁੰਦਾ ਹੈ, ਉਹਦੇ ਤੇ ਸਾਰਿਆਂ ਦੀ ਨਜ਼ਰ ਹੁੰਦੀ ਹੈ ਵੀ ਉਹ ਅੱਜ ਕਾਲਜ ਵਿੱਚ, ਸਕੂਲ ਵਿੱਚ, ਯੂਨੀਵਰਸਿਟੀ ਵਿੱਚ ਆਇਆ ਕਿਉਂ ਨਹੀਂ। ਉਹਦੀ ਹਾਜ਼ਰੀ ਨੂੰ ਬਹੁਤ ਧਿਆਨ ਨਾਲ ਦੇਖਿਆ ਜਾਂਦਾ ਬਈ ਉਹ ਨਾ ਕਿਧਰੇ ਰਹਿ ਜਾਏ, ਲਾਇਕ ਜਿਹੜਾ ਹੈ, ਉਹ ਨਾ ਕਿਧਰੇ ਰਹਿ ਜਾਏ। ਜਿਹੜਾ ਪੜ੍ਹਾਈ ਦੇ ਵਿੱਚ ਨਹੀਂ ਬਹੁਤਾ ਹੁਸ਼ਿਆਰ ਹੁੰਦਾ, ਕਈ ਵਾਰ ਉਹਦੇ ਵੱਲ ਧਿਆਨ ਕਈ ਵਾਰ ਘੱਟ ਚਲਾ ਜਾਂਦਾ ਹੈ, ਪਰ ਜਿਹੜਾ ਹੁਸ਼ਿਆਰ ਹੁੰਦਾ, ਜਿਹੜਾ ਖਾਸ ਹੁੰਦਾ, ਉਹਦੇ ਵੱਲ ਧਿਆਨ ਜਿਹੜਾ ਬਹੁਤ ਜ਼ਿਆਦਾ ਰਹਿੰਦਾ। ਅਸੀਂ ਜਿੰਨੇ ਵੀ ਇੱਥੇ ਬੈਠੇ ਹਾਂ, ਗੁਰੂ ਦੇ ਲਾਇਕ ਧੀਆਂ ਪੁੱਤ ਹਾਂ, ਕੋਈ ਆਪਣੇ ਆਪ ਨੂੰ ਮਾੜਾ ਨਾ ਸਮਝੇ। ਸਾਰੇ ਹੀ ਅਸੀਂ ਉਸ ਦੀ ਮਿਹਰ ਕਿਰਪਾ ਲੈਣ ਦੇ ਲਈ ਤੇ ਉਹਦੇ ਬੱਚੇ ਬਣ ਕੇ ਇੱਥੇ ਬੈਠੇ ਹਾਂ। ਪ੍ਰਤਪਾਲੇ ਬਾਰਕ ਕੀ ਨਿਆਈ ਜੈਸੇ ਮਾਤ ਪਿਤਾ ਹੀ।
ਸੋ ਫਿਰ ਆਪਣੇ ਆਪਣੇ ਅੰਦਰ ਦੀ ਭਾਵਨਾ ਬਹੁਤ ਸੋਹਣੀ ਸੁੰਦਰ ਬਣਾਉਣੀ ਹੈ, ਤਾਂ ਜੋ ਸਾਨੂੰ ਜਿਹੜਾ ਮੈਨੂੰ ਤੇ ਤੁਹਾਨੂੰ ਲਾਹਾ ਮਿਲ ਜਾਏ ਔਰ ਜਿਹੜਾ ਸਮਾਂ ਜਿਹੜਾ ਇਹ ਪੂਰਾ ਸਫਲ ਹੋ ਜਾਏ, ਲੇਖੇ ਵਿੱਚ ਲੱਗ ਜਾਏ, ਦਰਗਾਹੀ ਬਣ ਜਾਏ। ਸੋ ਆਓ ਸਤਿਗੁਰੂ ਜੀ ਮਿਹਰ ਕਰਨ, ਕਿਰਪਾ ਕਰਨ, ਦਇਆ ਕਰਨ। ਅੱਜ ਦੇ ਮੁੱਖ ਵਾਕ ਸ਼ਬਦ ਦੀ ਵਿਚਾਰ, ਹੁਕਮਨਾਮੇ ਦੀ ਵਿਚਾਰ ਆਰੰਭ ਕਰਦੇ ਹਾਂ। ਨਾਲ ਹੀ ਜੋ ਵੀ ਪ੍ਰਮਾਣ ਮਹਾਰਾਜ ਜੀ ਦੇਣ ਤੇ ਆਪ ਨਾਲ ਸੰਖੇਪ ਦੇ ਵਿੱਚ ਸਾਂਝਾ ਕਰਦੇ ਹਾਂ। ਧਨਾਸਰੀ ਭਗਤ ਰਵਿਦਾਸ ਜੀ ਕੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੰਗ ਹੈ 694। ਧੰਨ ਧੰਨ ਭਗਤ ਰਵਿਦਾਸ ਮਹਾਰਾਜ ਦਾ ਪਾਵਨ ਪਵਿੱਤਰ ਸ਼ਬਦ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦਿ, ਅਕਾਲ ਪੁਰਖ ਇੱਕ ਹੈ। ਸਤਿਗੁਰੂ ਜੀ ਦੀ ਕਿਰਪਾ ਮਿਹਰ ਦੇ ਨਾਲ ਮਿਲਦਾ ਹੈ, ਉਸ ਦੀ ਪਹਿਚਾਣ ਹੁੰਦੀ ਹੈ, ਉਸ ਨੂੰ ਜਾਣਿਆ ਜਾਂਦਾ ਹੈ। ਮਹਾਰਾਜ ਅਕਾਲ ਪੁਰਖ ਦੇ ਅੱਗੇ ਬੇਨਤੀ ਕਰਦੇ ਹਨ, ਹਮ ਸਰ ਦੀਨ। ਜਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ, ਨਾਨਕ ਨੀਚ ਕਹੈ ਵਿਚਾਰ ਵਾਰਿਆ ਨਾ ਜਾਵਾ, ਏਕ ਵਾਰ ਜੋ ਤੁਧ ਭਾਵੈ ਸਾਈ ਭਲੀ ਕਾਰ ਤੂੰ ਸਦਾ ਸਲਾਮਤ ਨਿਰੰਕਾਰ। ਜਿਵੇਂ ਭੱਟ ਕਹਿੰਦੇ ਨੇ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਹਮ ਗਰੀਬ ਮਸਕੀਨ ਪ੍ਰਭ ਤੇਰੇ। ਐਦਾਂ ਹੀ ਮਹਾਰਾਜ ਵੀ ਭਗਤ ਜੀ ਕਹਿੰਦੇ ਨੇ, ਹਮ ਸਰ ਦੀਨ, ਮੇਰੇ ਵਰਗਾ ਜਿਹੜਾ ਹੈ ਗਰੀਬ ਨਿਮਾਣਾ ਕਹਿ ਦਈਏ ਜਾਂ ਕੰਗਾਲ ਵੀ ਕਹਿ ਦਈਏ, ਨਿਰਬਲ ਵੀ ਕਹਿ ਦਈਏ, ਕੁਝ ਵੀ ਕਹਿ ਦਈਏ, ਵੀ ਮੇਰੇ ਵਰਗਾ ਨਿਮਾਣਾ, ਗਰੀਬ, ਮਾੜਾ, ਕਮਜ਼ੋਰ ਕੋਈ ਨਹੀਂ, ਤੇ ਤੇਰੇ ਵਰਗਾ ਹਮ ਸਰ ਦੀਨ ਦਿਆਲ ਨਾ ਤੁਮ ਸਰ। ਆਪ ਜੀ ਵਰਗਾ ਕੋਈ ਵੀ ਜਿਹੜਾ ਹੈ, ਤੁਹਾਡੇ ਜਿੰਨਾ ਦਿਆਲੂ ਜਿਹੜਾ ਹੋਰ ਕੋਈ ਨਹੀਂ। ਸਭ ਜਗ ਫਿਰ ਮੈਂ ਦੇਖਿਆ ਹਰ ਇੱਕੋ ਦਾਤਾ। ਮੈਂ ਚਾਰੇ ਕੁੰਡਾਂ ਭਾਲੀਆਂ, ਮੈਂ ਚਾਰੇ ਕੁੰਡਾਂ ਭਾਲੀਆਂ, ਤੁਧ ਜੇਵਡ ਨਾ ਸਾਈਆਂ। ਮੈਂ ਸਾਰੇ ਪਾਸੇ ਘੁੰਮ ਘੁੰਮ ਕੇ ਵੇਖ ਲਿਆ, ਤੇਰੇ ਵਰਗਾ ਸਾਈਂ ਮੈਨੂੰ ਨਹੀਂ ਦਿਸਿਆ, ਮੈਨੂੰ ਨਹੀਂ ਮਿਲਿਆ। ਇਸ ਕਰਕੇ ਹਮ ਸਰ ਦੀਨ ਦਿਆਲ ਨਾ ਤੁਮ ਸਰ। ਆਪ ਜੀ ਵਰਗਾ ਦਿਆਲੂ ਜਿਹੜਾ ਹੈ ਕੋਈ ਨਹੀਂ। ਮੈਂ ਤੁਹਾਡਾ ਸ਼ੁਕਰਾਨਾ ਵੀ ਨਹੀਂ ਕਰਦਾ, ਮੈਂ ਰੱਬ ਤੋਂ ਮੁਨਕਰ ਵੀ ਹਾਂ, ਫਿਰ ਵੀ ਤੁਸੀਂ ਕੀ ਕਰਦੇ ਹੋ? ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ, ਰਾਮ ਪਾਲੈ ਅਕਿਰਤ ਘਣਾ, ਪੂਰਨ ਦ੍ਰਿਸ਼ਟ ਤੇਰੀ, ਦ੍ਰਿਸ਼ਟ ਤੇਰੀ ਰਾਮ। ਹੇ ਦਿਆਲੂ ਪ੍ਰਮਾਤਮਾ, ਰੱਬ ਉਹਨਾਂ ਨੂੰ ਵੀ ਦਿੰਦਾ ਤੇ ਪਾਲਦਾ ਜਿਹੜੇ ਮੁਨਕਰ ਨੇ, ਜਿਹੜੇ ਕਹਿੰਦੇ ਰੱਬ ਨਾਮ ਦੀ ਕੋਈ ਚੀਜ਼ ਨਹੀਂ, ਜਿਹੜੇ ਕਹਿੰਦੇ ਕੋਈ ਇਹ ਸ਼ਕਤੀ ਨਹੀਂ ਹੈ, ਤੇ ਉਹਨਾਂ ਅਕਿਰਤ ਘਣਾਂ ਨੂੰ ਵੀ ਪ੍ਰਮਾਤਮਾ ਪਾਲਦਾ, ਇੰਨਾ ਕੁ ਦਿਆਲੂ ਹੈ। ਇੱਕ ਜਿਹੜੇ ਚੰਗੇ ਨੇ ਉਹਨਾਂ ਨੂੰ ਤੇ ਰਿਜ਼ਕ ਉਹ ਦਿੰਦਾ ਹੀ ਹੈ ਸਾਧ ਸੰਗਤ ਜੀ। ਜਿਹੜੇ ਦੁਨੀਆ ਦੇ ਵਿੱਚ ਬਹੁਤ ਗਲਤ ਲੋਕ ਨੇ, ਵਿਭਚਾਰੀ ਲੋਕ ਨੇ, ਕ੍ਰਿਮੀਨਲ ਲੋਕ ਨੇ, ਧੋਖੇਬਾਜ਼ ਲੋਕ ਹਨ, ਪਰਮ ਪਿਤਾ ਪ੍ਰਮਾਤਮਾ ਉਹਨਾਂ ਨੂੰ ਵੀ ਸਾਧ ਸੰਗਤ ਜੀ ਕਿਰਪਾ ਕਰਕੇ ਦਿੰਦਾ। ਸਭ ਦਾ ਉਸ ਨੂੰ ਖਿਆਲ ਹੈ। ਸਾਡੇ ਨਾਲੋਂ ਵੀ ਉਹ ਵੱਖਰਾ ਇਸ ਕਰਕੇ ਹੈ, ਖਾਸ ਇਸ ਕਰਕੇ ਹੈ, ਸ਼੍ਰੇਸ਼ਟ ਇਸ ਕਰਕੇ ਹੈ, ਕਿਉਂਕਿ ਉਹ ਸਾਡੇ ਸੁਭਾਅ ਤੋਂ ਬਹੁਤ ਵੱਖਰਾ ਹੈ। ਸਾਡੇ ਸੁਭਾਅ ਦੇ ਵਿੱਚ ਇੱਕਦਮ ਤਬਦੀਲੀ ਆਉਂਦੀ ਹੈ। ਸਾਡੇ ਨਾਲ ਕਿਸੇ ਦਾ ਪਿਆਰ ਬਣਿਆ ਤੇ ਪੂਰੀ ਉਹਦੇ ਨਾਲ ਸਿੰਪਥੀ ਹੈ, ਪੂਰੀ ਹਮਦਰਦੀ ਹੈ। ਜੇ ਪਿਆਰ ਦੇ ਵਿੱਚ ਥੋੜ੍ਹਾ ਜਿਹਾ ਤਕਰਾਰ ਹੋ ਜਾਏ ਤੇ ਕੋਈ ਹਮਦਰਦੀ ਨਹੀਂ ਹੈ, ਕੋਈ ਹੈਲਪ ਨਹੀਂ ਹੈ, ਕੋਈ ਸਤਿਕਾਰ ਨਹੀਂ ਹੈ, ਕੋਈ ਬੁਲਾਉਣਾ ਨਹੀਂ ਹੈ, ਕੋਈ ਆਉਣਾ ਜਾਣਾ ਨਹੀਂ ਹੈ। ਪਰ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਉਹ ਇਸ ਤਰ੍ਹਾਂ ਨਹੀਂ ਹੈ। ਜੇ ਆਪਾਂ ਰੋਜ਼ ਮਹਾਰਾਜ ਦੇ ਚਰਨਾਂ ਵਿੱਚ ਆਉਂਦੇ ਹਾਂ, ਸਾਨੂੰ ਰੋਜ਼ ਕਿੰਨਾ ਸਤਿਕਾਰ ਮਹਾਰਾਜ ਦਿੰਦੇ ਨੇ। ਭਾਵੇਂ ਅਸੀਂ ਜਿਵੇਂ ਮਰਜ਼ੀ ਪ੍ਰਮਾਤਮਾ ਦੇ ਨਾਲ ਗਿਲਾ ਕਰੀਏ, ਗੁੱਸਾ ਕਰੀਏ, ਅਗਿਆਨਤਾ ਵਸ ਉਲਾਂਭਾ ਵੀ ਦਈਏ, ਪਰ ਪ੍ਰਮਾਤਮਾ ਜਿਹੜਾ ਹੈ, ਉਹ ਜਾਣਦਾ ਵੀ ਇਹ ਅਗਿਆਨੀ ਹੈ, ਇਹਨੂੰ ਪਤਾ ਨਹੀਂ, ਉਹ ਫਿਰ ਵੀ ਸਾਡੇ ਤੇ ਇੰਨੀ ਮਿਹਰ ਕਰਦਾ ਹੈ। ਇਸ ਕਰਕੇ ਮਹਾਰਾਜ ਜੀ ਕਹਿੰਦੇ, ਤੁਹਾਡੇ ਵਰਗਾ ਦਿਆਲੂ ਕੋਈ ਨਹੀਂ। ਤੇ ਹੁਣ ਮੈਨੂੰ ਕੋਈ ਕਿਸੇ ਕਿਸਮ ਦੀ ਕੋਈ ਮਤਲਬ ਇੱਦਾਂ ਦੀ ਕੋਈ ਜ਼ਰੂਰਤ ਨਹੀਂ, ਕੋਈ ਪਰੇਸ਼ਾਨੀ ਨਹੀਂ, ਕੋਈ ਪਰਤਾਵਾ ਨਹੀਂ। ਅਬ ਪਤਿਆਰ ਕਿਆ ਕੀਜੈ, ਕੋਈ ਇੱਦਾਂ ਦੀ ਮੈਨੂੰ ਕੋਈ ਡਾਊਟ ਨਹੀਂ, ਕੋਈ ਸ਼ੱਕ ਨਹੀਂ, ਕੋਈ ਇੱਦਾਂ ਦਾ ਕੋਈ ਬੇਵਿਸ਼ਵਾਸੀ ਨਹੀਂ। ਇਹ ਗੱਲ ਬਿਲਕੁਲ ਸਹੀ ਹੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਸੋ ਮੈਨੂੰ, ਤੇਰੇ ਦਾਸ ਨੂੰ ਤੇਰੀ ਸਿਫਤ ਸਲਾਹ ਦੀਆਂ ਗੱਲਾਂ ਦਾ ਬੜਾ ਆਸਰਾ ਹੈ ਤੇ ਮੈਨੂੰ ਹੁਣ ਪੂਰਨ ਭਰੋਸਾ ਦਿਓ, ਪੂਰਨ ਵਿਸ਼ਵਾਸ ਦਿਓ, ਪੂਰੀ ਸ਼ਰਧਾ ਅੰਦਰ ਮੇਰੇ ਪੈਦਾ ਕਰ ਦਿਓ, ਪੂਰੀ ਕਿਰਪਾ ਕਰੋ। ਔਰ ਆਪ ਜੀ ਦੀਆਂ ਜਿਹੜੀਆਂ ਤੁਹਾਡੀਆਂ ਗੱਲਾਂ ਨੇ, ਵਿਚਾਰਾਂ ਨੇ, ਬਚਨੀ ਤੋਰ ਮੋਰ ਮਨ ਮਾਨੈ, ਮੈਂ ਇਹਨਾਂ ਨੂੰ ਮੰਨ ਲਵਾਂ ਤੇ ਮੇਰਾ ਮਨ ਪਤੀਜ ਜਾਏ, ਮਤਲਬ ਮੰਨ ਜਾਏ। ਜੋ ਤੁਸੀਂ ਮੈਨੂੰ ਕਥਾ ਰਾਹੀਂ, ਕੀਰਤਨ ਰਾਹੀਂ, ਸ਼ਬਦ ਰਾਹੀਂ ਸਮਝਾਉਂਦੇ ਹੋ, ਜੋ ਬਚਨ ਬੋਲਦੇ ਹੋ, ਉਹ ਮੈਂ ਮੰਨ ਲਵਾਂ।
ਮੇਰੇ ਤੇ ਐਸੀ ਮਿਹਰ ਕਰ ਦਿਓ, ਐਸੀ ਕਿਰਪਾ ਕਰ ਦਿਓ। ਹਉ ਬਲ ਬਲ ਜਾਊਂ ਰਮਈਆ ਕਾਰਨੇ, ਮੈਂ ਉਸ ਸੋਹਣੇ ਰਾਮ ਖੁਦਾ ਵਾਹਿਗੁਰੂ ਤੋਂ ਵਾਰਨੇ ਜਾਂਦਾ ਹਾਂ, ਬਲਿਹਾਰਨੇ ਜਾਂਦਾ ਹਾਂ। ਕਾਰਨ ਕਵਨ ਅਬੋਲ ਰਹਾਉ। ਸੋ ਮਹਾਰਾਜ ਜੀ ਕਹਿੰਦੇ, ਮੇਰੇ ਮਾਲਕ, ਤੂੰ ਕਿਰਪਾ ਕਰ, ਤੂੰ ਮੇਰੇ ਨਾਲ ਗੱਲਬਾਤ ਕਿਉਂ ਨਹੀਂ ਕਰਦਾ? ਮੇਰੇ ਨਾਲ ਬੋਲਦਾ ਕਿਉਂ ਨਹੀਂ? ਕਾਰਨ ਕਵਨ ਅਬੋਲ, ਕੀ ਕਾਰਨ ਹੈ? ਕੀ ਕਾਰਨ ਹੈ ਤੁਸੀਂ ਮੇਰੇ ਨਾਲ ਗੱਲਬਾਤ ਨਹੀਂ ਕਰਦੇ, ਮੇਰੇ ਨਾਲ ਬੋਲਦੇ ਨਹੀਂ, ਮੇਰੇ ਹਿਰਦੇ ਰੂਪੀ ਘਰ ਵਿੱਚ ਦਸਤਕ ਨਹੀਂ ਦਿੰਦੇ, ਮੈਨੂੰ ਨਿਹਾਲ ਨਹੀਂ ਕਰਦੇ, ਮੇਰੀ ਸੇਜ ਤੇ ਆਉਂਦੇ ਨਹੀਂ? ਕੀ ਗੱਲ ਹੈ? ਕਾਰਨ ਕਵਨ ਅਬੋਲ, ਕਿਉਂ ਨਹੀਂ ਬੋਲਦਾ? ਮਿਹਰ ਕਰ, ਕਿਰਪਾ ਕਰੋ। ਬੜੀ ਪਿਆਰਾ ਇੱਕ ਹੋਰ ਸ਼ਬਦ ਹੈ ਭਗਤ ਰਵਿਦਾਸ ਜੀ ਦਾ। ਰਾਮ ਗੁਸਈਆ ਜੀ ਕੇ ਜੀਵਨਾ ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ। ਇਸ ਸ਼ਬਦ ਦੀ ਆਖਰੀ ਪੰਕਤੀ ਵਿੱਚ ਕਹਿੰਦੇ ਨੇ ਵੀ ਕਹੋ ਰਵਿਦਾਸ ਪਰੋਂ ਤੇਰੀ ਸਾਂਭਾ, ਬੇਗ ਮਿਲੋ ਜਨ ਕਰ ਨਾ ਬਿਲੰਬਾ। ਵੀ ਛੇਤੀ ਮਿਲੋ, ਬਿਲੰਬਾ ਤੁਸੀਂ ਦੇਰ ਨਾ ਕਰੋ, ਦੇਰ ਨਾ ਲਾਓ, ਛੇਤੀ ਆ ਜਾਓ, ਮੇਰੇ ਕੋਲ ਛੇਤੀ ਆ ਜਾਓ। ਜਿਨ੍ਹਾਂ ਭਗਤਾਂ ਦੇ ਅੰਦਰ ਖਿੱਚ ਹੁੰਦੀ ਹੈ, ਉਹਨਾਂ ਨੂੰ ਛੇਤੀ ਬੁਲਾਉਂਦੇ ਨੇ। ਉਹ ਕਹਿੰਦੇ ਨੇ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲਿਆ ਪ੍ਰਿਆ ਤੁਧ ਭਗਵੰਤਾ, ਮੋਹਿ ਰੈਨ ਨਾ ਬਿਹਾਵੈ, ਨੀਂਦ ਨਾ ਆਵੈ ਬਿਨ ਦੇਖੇ ਗੁਰ ਦਰਬਾਰੇ ਜੀਓ। ਮੈਂ ਉਸ ਦੇ ਦਰਸ਼ਨ ਤੋਂ ਬਿਨਾਂ, ਮੈਂ ਉਸ ਦੇ ਦੀਦਾਰ ਤੋਂ ਬਿਨਾਂ ਰਹਿ ਨਹੀਂ ਸਕਦਾ ਜਾਂ ਰਹਿ ਨਹੀਂ ਸਕਦੀ। ਸੋ ਇਸ ਕਰਕੇ ਆਪ ਜੀ ਛੇਤੀ ਆਵੋ, ਛੇਤੀ ਮਿਲੋ, ਛੇਤੀ ਮਿਹਰ ਕਰੋ ਤੇ ਮੇਰੇ ਨਾਲ ਜਿਹੜੀ ਹੈ ਗੁਫ਼ਤਗੂ ਜਿਹੜੀ ਹੈ ਰੂਬਰੂ ਹੋ ਕੇ ਇਹ ਚੱਲਦੀ ਰਹੇ, ਗੱਲਬਾਤ ਚੱਲਦੀ ਰਹੇ। ਧੀਰੋ ਦੇਖ ਤੁਮਾਰੇ ਰੰਗਾ, ਤਾਂ ਜੋ ਤੇਰੇ ਰੰਗ ਦੇਖ ਕੇ ਮੇਰਾ ਮਨ ਧੀਰਜ ਵਿੱਚ, ਸ਼ਾਂਤ ਵਿੱਚ, ਸ਼ਾਂਤੀ ਵਿੱਚ ਆਵੇ, ਮੈਂ ਰਿਲੈਕਸ ਰਹਾਂ। ਕਾਰਨ ਕਵਨ ਅਬੋਲ, ਕਿਉਂ ਨਹੀਂ ਬੋਲਦੇ? ਬੋਲੋ ਮੇਰੇ ਨਾਲ। ਬਹੁਤ ਜਨਮ ਵਿਛੁਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਹੇ ਮੇਰੇ ਮਾਲਕ, ਮੈਂ ਬਹੁਤ ਚਿਰਾਂ ਤੋਂ ਤੁਹਾਡੇ ਕੋਲੋਂ ਵਿਛੜ ਕੇ ਆਇਆ ਹਾਂ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ, ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਸੋ ਬੜੇ ਚਿਰ ਬਾਅਦ ਪਤਾ ਨਹੀਂ ਕਿੱਥੋਂ ਕਿੱਥੋਂ ਫਿਰਤ ਫਿਰਤ ਪ੍ਰਭ ਆਇਆ ਪਰਿਆ ਤਉ ਸਰਨਾਏ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਬਹੁਤ ਜਨਮ ਵਿਛੁਰੇ ਥੇ ਮਾਧੋ, ਹੇ ਮਾਧੋ, ਬੜੇ ਜਨਮ ਤੋਂ, ਬੜੇ ਚਿਰ ਤੋਂ, ਬਹੁਤੇ ਫੇਰ ਭਏ ਕਿਰਪਨ ਕੋ।
ਬਹੁਤੇ ਫੇਰ ਭਏ ਕਿਰਪਨ ਕੋ ਅਬ ਕਿਛ ਕਿਰਪਾ ਕੀਜੈ। ਬੜੇ ਹੀ ਚਿਰ ਹੋ ਗਏ ਨੇ ਇਹਨੂੰ ਤੇਰੇ ਤੋਂ ਦੂਰ ਹੋਇਆਂ, ਬੜੇ ਹੀ ਚਿਰ ਹੋ ਗਏ ਨੇ। ਇਸ ਕਰਕੇ ਐਸੀ ਮਿਹਰ ਕਰੋ, ਐਸੀ ਕਿਰਪਾ ਕਰੋ ਵੀ ਸਾਨੂੰ ਹੁਣ ਮਿਲਾ ਲਓ ਤੇ ਆਪਣੇ ਇਸ ਜਨਮ ਨੂੰ ਲੇਖੇ ਵਿੱਚ ਲਾ ਦਿਓ। ਇਹੋ ਜਨਮ ਤੁਮਾਰੇ ਲੇਖੇ। ਸੋ ਲੇਖੇ ਉਹਨਾਂ ਦਾ ਲੱਗਦਾ ਸਾਧ ਸੰਗਤ ਜੀ, ਜਿਹੜਾ ਲਾਉਣਾ ਚਾਹੁੰਦਾ। ਧਿਆਨ ਦੇਣਾ, ਜੇ ਕਹੀਏ ਵੀ ਜ਼ਬਰਦਸਤੀ ਕਿਸੇ ਨੂੰ ਨਾਮ ਜਪਾ ਦਵੀਏ, ਨਹੀਂ ਜਪਣਾ। ਨਾ ਸਾਡੀ ਘਰ ਵਾਲੀ ਨੇ ਜਪਣਾ, ਨਾ ਘਰ ਵਾਲੇ ਨੇ ਜਪਣਾ, ਨਾ ਬੀਬੀ ਨੇ, ਨਾ ਭਾਪੇ ਨੇ, ਨਾ ਨਿਆਣਿਆਂ ਨੇ। ਜ਼ਬਰਦਸਤੀ ਨਹੀਂ, ਨਾ ਇੱਥੇ ਮੈਂ ਜ਼ਬਰਦਸਤੀ ਕਿਸੇ ਨੂੰ ਜਪਾ ਸਕਦਾ, ਸੁਣਾ ਸਕਦਾ। ਇਹ ਪ੍ਰੇਮ ਦੇ ਸੌਦੇ ਹੈ, ਜ਼ਬਰਦਸਤੀ ਤੇ ਹੈ ਹੀ ਨਹੀਂ। ਆਖਣ ਜੋਰ ਚੁੱਪੈ ਨਾ ਜੋਰ, ਜ਼ੋਰ ਨਾ ਮੰਗਣ ਦੇ ਨਾ, ਜ਼ੋਰ ਦਾ ਕੰਮ ਹੀ ਨਹੀਂ ਹੈ। ਜੇ ਕਿਸੇ ਦੀ ਰੂਹ ਕਰਦੀ ਸੁਣ ਲਓ, ਜੇ ਰੂਹ ਨਹੀਂ ਕਰਦੀ ਤੇ ਫਿਰ ਉਹਦੀ ਆਪਣੀ ਮਰਜ਼ੀ ਹੈ। ਠੀਕ ਹੈ ਜੀ। ਹੋਕਾ ਦਿੰਦਾ ਚੌਂਕੀਦਾਰ, ਕਹਿੰਦਾ ਵੀ ਆ ਗਈ ਖੰਡ ਡਿਪੂ ਤੇ, ਲੈ ਲਓ। ਜਿਹਨੂੰ ਆਵਾਜ਼ ਪੈ ਜਾਏਗੀ, ਉਹ ਪੁੱਛਦੇ ਨਾ ਫਿਰ ਵੀ ਹੋਕਾ ਦਿੱਤਾ ਕੋਈ, ਆਵਾਜ਼ ਆਈ ਗੁਰਦੁਆਰਿਓਂ, ਕਾਹਦਾ ਸੀ? ਬੜੀ ਖਿੱਚ ਹੁੰਦੀ ਹੈ ਹੋਕੇ ਦੀ। ਤੇ ਜਿਹਨੂੰ ਪਤਾ ਲੱਗ ਜਾਂਦਾ ਤੇ ਜਿਹੜਾ ਕੁੰਡੇ ਮਾਰ ਕੇ ਅੰਦਰ ਸੁੱਤਾ ਰਹਿੰਦਾ ਤੇ ਫਿਰ ਉਹਨੂੰ ਪਤਾ ਹੀ ਨਹੀਂ ਲੱਗਦਾ, ਕਈ ਦਿਨਾਂ ਬਾਅਦ ਪਤਾ ਲੱਗਦਾ। ਉਹ ਕਹਿੰਦੇ, ਅਸੀਂ ਤੇ ਅਨਾਉਂਸਮੈਂਟ ਕਰਵਾਈ ਸੀ, ਹੋਕਾ ਦਿੱਤਾ ਸੀ। ਵਣਜਾਰੇ ਸਿੱਖ ਆਵਦੇ, ਏਦਾਂ ਹੀ ਰੱਬ ਦੇ ਪਿਆਰੇ ਹੋਕਾ ਦਿੰਦੇ ਨੇ ਬਾਈ। ਕਬੀਰ ਲੂਟਣਾ ਹੈ ਤੋ ਲੂਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੇ ਪਛਤਾਓਗੇ, ਪ੍ਰਾਣ ਜਾਏਂਗੇ ਛੂਟ। ਏਦਾਂ ਹੀ ਸਾਡੇ ਗੁਰੂ ਸਾਹਿਬ ਹੋਕਾ ਦਿੰਦੇ ਰਹੇ। ਗੁਰੂ ਨਾਨਕ ਸਾਹਿਬ ਤੋਂ ਲੈ ਕੇ ਹੁਣ ਤੱਕ ਹੋਕਾ ਹੀ ਚੱਲ ਰਿਹਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਦੇ ਵਿੱਚ। ਜੇ ਇਸ ਹੋਕੇ ਨੂੰ ਕੋਈ ਸੁਣ ਲਏ ਤੇ ਮੱਚ ਬੈਟਰ, ਜੇ ਨਹੀਂ ਸੁਣਦਾ ਤੇ ਭਾਈ ਜੀਵਨ ਹੈ ਆਪਣਾ ਆਪਣਾ, ਲੇਖਾ ਹੈ ਆਪਣਾ ਆਪਣਾ। ਠੀਕ ਹੈ ਜੀ। ਆਪਣੀ ਆਪਣੀ ਗੱਡੀ ਫੜਨੀ ਹੈ ਤੇ ਆਪਾਂ ਚਲੇ ਜਾਣਾ ਆਪਣੇ ਆਪਣੇ ਸਟੇਸ਼ਨ ਤੇ। ਜਦੋਂ ਮੇਰਾ ਲੇਖਾ ਹੋਣ ਦੇਣਾ, ਮੇਰੇ ਭਾਪੇ ਨੇ ਥੋੜ੍ਹਾ ਉੱਥੇ ਆਣਾ, ਮੇਰੀ ਬੀਬੀ ਨੇ ਉੱਥੇ ਆਉਣਾ, ਕਦੇ ਵੀ ਨਹੀਂ। ਉਹਨਾਂ ਨੇ ਤੇ ਆਪਣਾ ਆਪਣਾ ਅੱਗੇ ਪਿੱਛੇ ਦੇਣਾ, ਨਾ ਮੇਰੇ ਬੱਚਿਆਂ ਨੇ ਦੇਣਾ। ਮਹਾਰਾਜ ਜੀ ਬਾਣੀ ਵਿੱਚ ਕਹਿੰਦੇ ਨੇ ਕਬੀਰ ਜੀ, ਭਗਤ ਕਬੀਰ ਜੀ ਕਹਿੰਦੇ, ਬਹੁ ਪਰਪੰਚ ਕਰ ਪਰ ਧਨ ਲਿਆਵੈ। ਮੈਂ ਇਹ ਪੈਸੇ ਇਕੱਠੇ ਕਰਕੇ ਤੇ ਲੈ ਗਿਆ, ਨਿਆਣਿਆਂ ਨੂੰ ਵਰਤਾ ਦੇਣੇ ਨੇ, ਉਹਨਾਂ ਨੇ ਖਰਚ ਲੈਣੇ ਨੇ। ਜਾਇਜ਼ ਤਰੀਕਾ ਹੋਵੇ, ਨਜਾਇਜ਼ ਹੋਵੇ, ਉਹਨਾਂ ਨੇ ਵਰਤ ਲੈਣੇ, ਉਹਨਾਂ ਨੂੰ ਕੋਈ ਨਹੀਂ ਇਹ ਫਿਕਰ ਫਾਕਾ। ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪਹਿ ਆਨ ਲੁਟਾਵੈ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪਹਿ ਲੀਜੈ।
ਇਹ ਜਿਹੜਾ ਲੇਖਾ ਹੈ ਨਾ, ਦੇਖੋ, ਘਰਦਿਆਂ ਨੂੰ ਆਪਾਂ ਹਰ ਚੀਜ਼ ਪ੍ਰੋਵਾਈਡ ਕਰਨੀ, ਇਹ ਤੇ ਸਾਡਾ ਫਰਜ਼ ਹੈ। ਆਪਾਂ ਸਖਤ ਮਿਹਨਤ ਕਰੀਏ, ਹਾਰਡ ਵਰਕ ਕਰੀਏ, ਉਹਨਾਂ ਨੂੰ ਵਿਚਾਰਿਆਂ ਨੂੰ ਕੀ ਹੈ, ਆਪਾਂ ਗਲਤ ਤਰੀਕੇ ਨਾਲ ਲੈ ਕੇ ਜਾਈਏ ਤੇ ਫਿਰ ਮਹਾਰਾਜ ਜੀ ਕਹਿੰਦੇ, ਅੰਤ ਨਿਬੇਰਾ ਤੇਰੇ ਜੀਅ ਪੈ ਲੀਜੈ। ਕਟਹਿਰੇ ਦੇ ਵਿੱਚ ਜਿਹੜਾ ਕ੍ਰਾਈਮ ਕਰਦਾ ਹੈ, ਉਹਨੂੰ ਖੜ੍ਹਾ ਕੀਤਾ ਜਾਂਦਾ, ਨਾ ਕਿ ਉਹਦੇ ਬਾਕੀ ਟੱਬਰ ਨੂੰ। ਜਿਹੜਾ ਮਰਡਰ ਕਰਦਾ ਹੈ, ਉਹਨੂੰ ਹੀ ਖੜ੍ਹਾ ਕੀਤਾ ਜਾਂਦਾ ਕਿ ਸਾਰੇ ਜੀਆਂ ਨੂੰ? ਨਹੀਂ। ਜਿਹੜਾ ਕ੍ਰਾਈਮ ਕਰੇਗਾ ਉਹਨੂੰ, ਤੇ ਜਿਹੜਾ ਨਾਮ ਜਪੇਗਾ, ਪਾਰ ਉਤਾਰਾ ਉਹਦਾ ਹੋਣਾ। ਜਿਹੜਾ ਸੇਵਾ ਕਰੇਗਾ, ਪੁੰਨ ਕਰੇਗਾ, ਦਾਨ ਕਰੇਗਾ, ਅੰਮ੍ਰਿਤ ਵੇਲੇ ਉੱਠੇਗਾ, ਚੰਗੀ ਬੋਲੀ ਬੋਲੇਗਾ, ਚੰਗਾ ਜ਼ਿਹਨ ਦੇ ਦਿਮਾਗ ਦੇ ਵਿੱਚ ਵਿਚਾਰ ਲਿਆਏਗਾ, ਚੰਗਾ ਮਿਲਵਰਤਨ ਰੱਖੇਗਾ, ਹਮਦਰਦੀ ਰੱਖੇਗਾ, ਦੁੱਖਾਂ ਦੇ ਨਾਲ ਸਾਂਝ ਪਾਏਗਾ, ਵੰਡੇਗਾ, ਖੁਸ਼ੀਆਂ ਦੇ ਨਾਲ ਸਾਂਝ ਪਾ ਕੇ ਉਹਨੂੰ ਵਧਾਏਗਾ, ਤੇ ਇਹੀ ਕਮਾਈ ਹੈ। ਬਾਕੀ ਤੇ ਸਾਰਾ ਕੁਝ ਸਾਰਿਆਂ ਕੋਲ ਆਪਣਾ ਆਪਣਾ, ਪੈਸੇ ਆਪਣੇ, ਘਰ ਆਪਣਾ, ਜ਼ਮੀਨਾਂ ਆਪਣੀਆਂ, ਜਾਇਦਾਦ ਆਪਣੀਆਂ, ਗੱਡੀਆਂ ਆਪਣੀਆਂ, ਤੇ ਇਹ ਜਿਹੜੇ ਚੰਦ ਲਫ਼ਜ਼ ਨੇ ਪਿਆਰ ਦੇ, ਇਹ ਬੰਦਾ ਡਿਵਾਈਡ ਕਰ ਸਕਦਾ। ਜੇ ਇਹ ਵੀ ਨਹੀਂ ਕਰਦਾ ਤੇ ਫਿਰ ਕਰਮ ਬਣਨਾ ਨਹੀਂ। ਜੇ ਕਰਮ ਨਹੀਂ ਬਣਨਾ ਤੇ ਛੁਟਕਾਰਾ ਹੋਣਾ ਨਹੀਂ। ਜੇ ਛੁਟਕਾਰਾ ਨਹੀਂ ਹੋਣਾ ਤੇ ਫਿਰ ਆਵਣ ਜਾਣ ਰਹਿਓ। ਫਿਰ ਇਹ ਆਵਣ ਜਾਣ ਨਹੀਂ ਮੁੱਕਣਾ, ਆਈ ਜਾਓ, ਮਰੀ ਜਾਓ, ਜੰਮੀ ਜਾਓ, ਜਾਈ ਜਾਓ। ਜਿਵੇਂ ਪਹਿਲਾਂ ਪੰਕਤੀ ਪੜ੍ਹੀ, ਕਈ ਜਨਮ ਭਏ ਕੀਟ ਪਤੰਗਾ, ਮੁੱਕਦਾ ਹੀ ਨਹੀਂ ਇਹ ਸਿਲਸਿਲਾ। ਜੇ ਮੁਕਾਉਣਾ ਹੈ ਤੇ ਟਿਕਾਣੇ ਤੇ ਆ ਜਾ, ਹੋਕਾ ਤੈਨੂੰ ਮਿਲ ਰਿਹਾ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਸੋ ਮਹਾਰਾਜ, ਮੈਂ ਆਸ ਨਾਲ ਹੀ ਜੀਂਦੀ ਹਾਂ, ਜਿਉਂਦੀ ਹਾਂ, ਜਿਉਂਦਾ ਹਾਂ। ਤੁਮ ਘਰ ਆਵੋ ਮੇਰੇ ਮੀਤ, ਤੁਸੀਂ ਮੇਰੇ ਘਰ ਵਿੱਚ ਅਵੱਸ਼ ਆਵੋਗੇ। ਮੈਨੂੰ ਆਸ, ਮੈਨੂੰ ਪੂਰਾ ਭਰੋਸਾ ਤੁਹਾਡੇ ਤੇ, ਤੁਸੀਂ ਮੇਰੇ ਘਰ ਆਵੋਗੇ। ਮੈਂ ਉਡੀਕ ਕਰਦੀ ਹਾਂ, ਆਵੋ ਸੱਜਣਾ ਹਉ ਦੇਖਾਂ ਦਰਸ਼ਨ ਤੇਰਾ ਰਾਮ। ਘਰ ਆਪਨੜੇ ਖੜੀ ਤੱਕਾਂ ਮੈਂ ਮਨ ਚਾਉ ਘਨੇਰਾ ਰਾਮ। ਕਹਿ ਰਵਿਦਾਸ ਆਸ ਲਗ ਜੀਵੋ। ਸੋ ਇੱਥੇ ਸਾਨੂੰ ਮਤਲਬ ਇੱਕ ਸਿੱਖਿਆ ਮਿਲਦੀ ਹੈ ਵੀ ਆਸ ਨਹੀਂ ਛੱਡਣੀ ਚਾਹੀਦੀ, ਕਦੀ ਵੀ ਆਸ ਨਹੀਂ ਛੱਡਣੀ ਚਾਹੀਦੀ, ਚਾਹੇ ਬੁੱਢੇ ਕਿਉਂ ਨਾ ਹੋ ਜਾਓ, ਚਾਹੇ ਮਰਨ ਦੇ ਕਿਨਾਰੇ ਬੰਦਾ ਕਿਉਂ ਨਾ ਚਲਾ ਜਾਏ। ਉਹ ਕਹਿੰਦੇ ਨਾ ਵੀ ਤਨ ਸੁੱਕਾ ਪਿੰਜਰ ਥੀਆ, ਤਲੀਆਂ ਖੁੰਢੇ ਕਾਗ, ਅਜੇ ਉਸ ਰੱਬ ਨਾ ਬਹੁੜਿਓ ਦੇਖ ਬੰਦੇ ਕੇ ਭਾਗ। ਉਹ ਫਿਰ ਵੀ ਬਾਬਾ ਫਰੀਦ ਕਹਿੰਦਾ, ਮੈਨੂੰ ਆਸ ਹੈ। ਇਹ ਅੱਖੀਆਂ, ਇਹ ਦੋਏ ਨੈਣਾ ਮਤ ਛੋਹੋ, ਖਾ ਜਾ ਮੈਨੂੰ ਮਾਰ ਮਾਰ ਠੂੰਗੇ, ਪਰ ਮੇਰੇ ਅੰਦਰ ਇੱਕ ਆਸ ਹੈ, ਸੱਜਣ ਨੇ ਆਉਣਾ, ਉਹਨੂੰ ਦੇਖਣਾ ਮੈਂ। ਇਹ ਦੋਏ ਨੈਣਾ ਮਤ ਛੋਹੋ, ਫਿਰ ਦੇਖਣ ਕੀ ਆਸ। ਸੋ ਆਸ ਇੰਨੀ ਲੰਬੀ ਉਮਰ ਤੱਕ ਨਹੀਂ ਛੱਡਦੇ।
ਬਾਬਾ ਅਮਰਦਾਸ ਮਹਾਰਾਜ ਜੀ 60 ਸਾਲ ਦੀ ਆਲਮੋਸਟ ਏਜ ਵਿੱਚ ਆਉਂਦੇ ਨੇ ਮਹਾਰਾਜ ਦੇ ਕੋਲ। ਗੁਰੂ ਅੰਗਦ ਦੇਵ ਪਾਤਸ਼ਾਹ ਦੇ ਕੋਲ ਦੇ ਲਗਭਗ 11-12 ਸਾਲ ਸੇਵਾ ਹੀ ਕਰੀ ਜਾਂਦੇ ਨੇ। ਬਜ਼ੁਰਗ ਹੋ ਗਏ ਨੇ, ਲੈਣ ਦੀ ਕੋਈ ਇੱਛਾ ਹੀ ਨਹੀਂ, ਮਨ ਵਿੱਚ ਕੋਈ ਇੱਦਾਂ ਦੀ ਹੈ ਹੀ ਨਹੀਂ ਖਿੱਚ ਪਈ ਲਾਲਸਾ ਵੀ ਆਹ ਲੈਣਾ ਮੈਂ ਸੇਵਾ ਕਰਕੇ। ਪਰ ਉਹਨਾਂ ਨੂੰ ਇੰਨਾ ਕੁਝ ਮਿਲਦਾ, ਬੜੀ ਲੰਬੀ ਜ਼ਿੰਦਗੀ ਜੀ ਕੇ ਜਾਂਦੇ ਨੇ। ਮਤਲਬ ਕਹਿ ਰਵਿਦਾਸ ਆਸ ਲਗ ਜੀਵੋ, ਕੋਈ ਗੱਲ ਨਹੀਂ। ਦੇਖੋ, ਬਾਣੀ ਸਾਨੂੰ ਆਸ਼ਾਵਾਦੀ ਬਣਾਉਂਦੀ ਹੈ। ਜੇ ਆਪਾਂ ਇੱਦਾਂ ਬਾਣੀ ਨੂੰ ਸੁਣਾਂਗੇ ਨਾ, ਨਿਆਣੇ ਸੁਣਨਗੇ, ਬੱਚੇ ਸੁਣਨਗੇ, ਕਦੀ ਡਿਪਰੈਸ਼ਨ ਵਿੱਚ ਨਹੀਂ ਜਾਣਗੇ, ਸੁਸਾਈਡ ਨਹੀਂ ਕਰਨਗੇ, ਆਤਮ ਹੱਤਿਆ ਨਹੀਂ ਕੋਈ ਕਰੇਗਾ। ਕਿਉਂਕਿ ਬਾਣੀ ਦੱਸ ਦਿੰਦੀ ਹੈ, ਦੁੱਖਾਂ ਨੂੰ ਝੱਲਣਾ, ਸੰਸਾਰ ਵਿੱਚ ਚੱਲਣਾ, ਸੰਸਾਰ ਵਿੱਚ ਸਫਲਤਾ ਕਿੱਦਾਂ ਮਿਲਣੀ ਹੈ। ਅੱਜ ਤੋਂ 30, 40, 50 ਸਾਲ ਓਨੇ ਖੁਸ਼ਹਾਲ ਥੋੜ੍ਹੋ ਸੀ ਜਿੰਨੇ ਅਸੀਂ ਅੱਜ ਆ, ਠੀਕ ਹੈ। ਜੇ ਅਸੀਂ ਉਦੋਂ ਕਹੀਏ, ਹਾਏ ਮਰ ਗਏ, ਖਤਮ ਹੋ ਜਾਈਏ, ਕਰਜ਼ਾਈ ਆਂ, ਬੜਾ ਕਰਜ਼ਾ ਚੜ੍ਹਿਆ, ਤੇ ਰੱਬ ਨੇ ਮਿਹਰ ਕੀਤੀ, ਕਰਜ਼ੇ ਵੀ ਉਤਰ ਗਏ, ਖੁਸ਼ਹਾਲੀਆਂ ਵੀ ਆ ਗਈਆਂ, ਪੈਸੇ ਵੀ ਚੋਖੇ ਪਏ ਨੇ, ਕੋਈ ਗੱਲ ਨਹੀਂ, ਕੋਈ ਪਤਾ ਨਹੀਂ ਲੱਗਦਾ। ਤੇ ਕੋਈ ਜ਼ਮਾਨਾ ਸੀ ਜਿੰਨੇ ਕੁ ਆਉਂਦੇ ਸੀ, ਓਨਾ ਕੁ ਉਧਾਰ ਨਾਲ ਹੀ ਚੱਲਦਾ ਸੀ। ਐਦਾਂ ਦੇ ਦਿਨ ਮੈਂ ਵੀ ਦੇਖੇ ਨੇ, ਤੁਸੀਂ ਤੇ ਦੇਖੇ ਹੀ ਹੋਣਗੇ ਵੀ ਕਣਕ ਲੈ ਜਾਣੀ, ਕਣਕ ਦੇ ਵੱਟੇ ਸਬਜ਼ੀ, ਵੱਟੇ ਵੱਟੇ ਦੇ ਨਾਲ ਮਿਲਦਾ ਹੁੰਦਾ ਸੀ ਨਾ ਸੌਦਾ, ਪੈਸੇ ਘੱਟ ਹੁੰਦੇ ਸੀ। ਭੜੋਲੇ ਚੋਂ ਕੱਢਣੇ ਦਾਣੇ ਤੇ ਉਹ ਦੇ ਕੇ ਤੇ ਕਹਿਣਾ, ਭਾਈ ਇਹਦੇ ਫਿਰ ਵੱਟੇ ਵੀ ਆਹ ਚੀਜ਼ ਦੇ ਦਿਓ। ਜਦੋਂ ਮੋਦੀ ਖਾਨਾ ਗੁਰੂ ਨਾਨਕ ਮਹਾਰਾਜ ਚਲਾਉਂਦੇ ਸੀ, ਉੱਥੇ ਵੱਟੇ ਮਿਲਦੇ ਸੀ, ਪੈਸਾ ਨਹੀਂ, ਕਰੰਸੀ ਬਹੁਤ ਘੱਟ ਹੁੰਦੀ ਸੀ, 90% ਜ਼ਿਆਦਾ ਵੱਟੇ ਨਾਲ ਹੀ ਵੀ ਤੂੰ ਆਹ ਲੈ ਲਾ, ਤੂੰ ਚੌਲ ਲੈ ਲਾ, ਤੂੰ ਕਣਕ ਦੇ ਦੇ, ਤੂੰ ਆਹ ਦੇ ਦੇ, ਆਹ ਦੇ ਦੇ। ਭੱਠੀਆਂ ਦੇ ਦਾਣੇ ਵੀ ਭੁਨਾਉਣ ਜਾਂਦੇ ਸੀ, ਆਹ ਦੇ ਦਿਓ, ਚੌਲ ਦੇ ਦਿਓ, ਇੱਦਾਂ ਦੀਆਂ ਮਤਲਬ ਚੀਜ਼ਾਂ ਜਿਹੜੀਆਂ ਨੇ ਵੱਟੇ ਮਿਲ ਜਾਂਦਾ ਸੀ। ਤੇ ਹੁਣ ਸਾਧ ਸੰਗਤ ਜੀ, ਆਪਣਾ ਮਨ ਦੇਣਾ ਤੇ ਇਹਦੇ ਵੱਟੇ ਕੀ ਮਿਲਣਾ? ਰੱਬ। ਮਨ ਅਰਪੋ ਤਨ ਰਾਖੋ ਆਗੇ, ਮਨ ਕੀ ਮਤ ਮੋਹਿ ਸਗਲ ਤਿਆਗੀ। ਆਪਣੀ ਮਨ ਮਤ ਰੱਖ ਦੇਣੀ ਗੁਰਮਤ, ਇਹਦੇ ਵੱਟੇ ਦੁੱਖ ਪਰਹਰ ਸੁੱਖ ਘਰ ਲੈ ਜਾਏ। ਦੇਖੋ, ਮਾੜੀ ਚੀਜ਼ ਕਹਿੰਦੇ ਰੱਖ ਜਾ, ਇਹਦੇ ਵੱਟੇ ਕੀ ਦਿੰਦੇ ਮਹਾਰਾਜ? ਨਾ ਕੋਈ ਲਾਲਚ ਮਹਾਰਾਜ ਨੂੰ, ਬਸ ਬਖਸ਼ਿਸ਼ ਹੀ ਬਖਸ਼ਿਸ਼। ਜੋ ਪਹਿਲੀ ਪੰਕਤੀ ਸੀ, ਹਮ ਸਰ ਦੀਨ ਦਿਆਲ ਨਾ ਤੁਮ ਸਰ। ਸੋ ਆਸ ਨਾਲ ਜੀਉਣਾ। ਬਾਣੀ ਸੁਣੋ, ਨਿਆਣਿਆਂ ਨੂੰ ਸੁਣਾਓ। ਬੜੇ ਨਿਆਣੇ ਅੱਜ ਕੱਲ੍ਹ ਖਰਾਬ ਹੋ ਚੁੱਕੇ ਨੇ, ਖਿਮਾ ਕਰਨਾ, ਖਰਾਬ ਦਾ ਮਤਲਬ ਹੋਰ ਪਾਸੇ ਨਾ ਜਾਣਾ, ਮਤਲਬ ਕਾਹਲੇ ਪੈ ਜਾਂਦੇ ਨੇ, ਗੁੱਸੇ 'ਚ ਆ ਜਾਂਦੇ ਨੇ, ਬੜੀ ਛੇਤੀ ਸਟੈਪ ਚੁੱਕ ਲੈਂਦੇ ਨੇ। ਬਾਣੀ ਨਾਲ ਜੁੜਨਾ, ਜੋੜਨਾ ਬੜਾ ਜ਼ਰੂਰੀ ਹੈ। 15-20 ਸਾਲ ਦੀ ਉਮਰ 'ਚ ਕਿਸੇ ਨੇ ਨਹੀਂ ਜੁੜਨਾ, ਠੀਕ ਹੈ ਜੀ। ਨਿੱਕਾ ਜਿਹਾ ਬੂਟਾ ਲਾਇਆ ਹੁੰਦਾ ਤੇ ਉਹ ਟੇਢਾ ਜਾਣ ਲੱਗ ਪੈਂਦਾ ਤੇ ਅਸੀਂ ਡੰਡਾ ਨਾਲ ਲਾ ਕੇ ਤੇ ਉਹਨੂੰ ਫਿਰ ਰੱਸੀ ਦੇ ਨਾਲ ਤਾਂਹ ਨੂੰ ਬੰਨ੍ਹ ਦਿੰਦੇ ਹਾਂ ਤੇ ਉਹ ਸਿੱਧਾ ਜਾਂਦਾ। ਤੇ ਜਦੋਂ ਉਹ ਵੱਡੇ ਮੋਛੇ ਬਣ ਜਾਂਦੇ ਨੇ, 20 ਸਾਲ ਦਾ ਰੁੱਖ ਬਣ ਗਿਆ, ਉਹਨੂੰ ਮੋੜ ਕੇ ਦੱਸੋ ਮੁੜਦਾ?
ਤੇ ਜਿਹੜਾ 18-20 ਸਾਲ ਦੇ ਨਿਆਣੇ ਨੂੰ ਕਹੋ, ਕਦੀ ਗੁਰਦੁਆਰੇ ਲੈ ਕੇ ਨਹੀਂ ਆਏ, ਮਾਫ ਕਰਨਾ, ਚਾਹੇ ਮੈਂ ਚਾਹੇ ਤੁਸੀਂ, ਕਦੀ ਗੁਰਦੁਆਰੇ ਦੇ ਜਾਣ ਦੇ ਲਈ ਕਿਹਾ ਨਹੀਂ, ਪਾਠ ਕਰਨ ਨੂੰ ਕਿਹਾ ਨਹੀਂ, ਬੱਚੇ ਨੂੰ ਵੀ 5 ਮਿੰਟ ਜੇ ਵਾਹਿਗੁਰੂ ਕਰ ਲੈ, ਜਪਜੀ ਸਾਹਿਬ ਕਰ ਲੈ, ਤਾਂ ਰੋਟੀ ਦੇਣੀ ਕਿਹਾ ਨਹੀਂ, ਤੇ ਫਿਰ 18-20 ਸਾਲ ਦੀ ਉਮਰ ਦੇ ਵਿੱਚ ਤੇ ਤਾੜ ਤਾੜ ਜਵਾਬ ਦੇਵੇਗਾ। ਫਿਰ ਮੱਥੇ ਤੇ ਹੱਥ ਮਾਰ ਕੇ ਕਹਾਂਗੇ ਵੀ ਇਹ ਕੀ ਕਰਦਾ, ਇਹ ਕੀ ਕਰਦੀ, ਬਈ ਇਦਾਂ ਹੀ ਹੈ। ਨਹੀਂ ਗੁਰਬਾਣੀ ਮਿਲੀ, ਨਹੀਂ ਸੰਸਕਾਰ ਮਿਲੇ। ਇਸ ਕਰਕੇ ਗੁਰਬਾਣੀ ਦੇ ਨਾਲ ਜੁੜਨਾ ਜ਼ਰੂਰੀ ਹੈ। ਆਪ ਵੀ ਆਓ, ਬੱਚਿਆਂ ਨੂੰ ਵੀ ਲਿਆਓ, ਕੁਝ ਨਾ ਕੁਝ ਇੱਥੇ ਭਾਵੇਂ ਥੋੜਾ ਚਿਰ ਬੈਠੋ, ਕੁਦਰਤੀ ਬਖਸ਼ਿਸ਼ ਹੋਏਗੀ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ। ਸੋ ਸਾਨੂੰ ਆਸ ਹੈ ਮਹਾਰਾਜ, ਮਿਹਰ ਕਰੋ, ਬੜੇ ਚਿਰ ਤੋਂ ਉਡੀਕ ਹੈ ਤੇ ਦਰਸ਼ਨ ਦਿਓ ਤੇ ਮੇਰਾ ਜੀਵਨ ਜਿਹੜਾ ਉਹ ਬਣ ਜਾਏ ਜਾਂ ਮੈਂ ਤਰ ਜਾਵਾਂ। ਸੋ ਇਹ ਸੀ ਅੱਜ ਦਾ ਹੁਕਮਨਾਮਾ ਸਾਹਿਬ ਜੋ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ, ਵਿਚਾਰ ਕਰਵਾਈ ਹੈ ਸੰਖੇਪ ਦੇ ਵਿੱਚ। ਇਸ ਦਾ ਭਾਵ ਅਰਥ ਸਭ ਦੇ ਹਿਰਦਿਆਂ ਵਿੱਚ ਵਸੇ, ਮਹਾਰਾਜ ਸਭ ਨੂੰ ਖੁਸ਼ੀਆਂ ਦੇਵੇ, ਸਭ ਦੇ ਬੱਚਿਆਂ ਦਾ ਭਲਾ ਕਰੇ। ਗੁਰਬਾਣੀ ਕਥਾ ਦਾ, ਗੁਰਮਤਿ ਵਿਚਾਰਾਂ ਦਾ ਆਪ ਜੀ ਨੇ ਬੇਅੰਤ ਸਤਿਕਾਰ ਕੀਤਾ, ਬੇਅੰਤ ਮਾਇਆ ਭੇਟ ਕੀਤੀ ਹੈ। ਗੁਰਬਾਣੀ ਦਾ ਸਤਿਕਾਰ ਮਹਾਰਾਜ ਸਭ ਦੀ ਤਿਲ ਤਿਲ ਭੇਟ ਕੀਤੀ ਪ੍ਰਵਾਨ ਕਰ ਲਵੇ। ਲੇਖੇ ਵਿੱਚ ਮਹਾਰਾਜ ਜੀ ਲਾਉਣਾ, ਕਮਾਈਆਂ ਵਿੱਚ ਬਹੁਤ ਬਰਕਤਾਂ ਤੇ ਵਾਧੇ ਪਾਉਣੇ, ਹਰ ਮੈਦਾਨ ਫਤਿਹ ਕਰਨਾ, ਇੰਨੀ ਸੇਵਾ ਪ੍ਰਵਾਨ ਜੀ। ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।